ਹਾਂਜੀ ਦੋਸਤੋ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਅੱਜ ਸਾਡੇ ਵੀਰ ਰਾਜਵੀਰ ਜਵੰਦਾ ਜੀ, ਜਿਹੜੇ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਹੇ ਆ, ਸੋ ਉਹਨਾਂ ਲਈ ਮੈਂ ਕੁਝ ਲਾਈਨਾਂ ਲਿਖੀਆਂ ਨੇ। ਸੋ ਸੁਣ ਕੇ ਜਰੂਰ ਅੱਗੇ ਦੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਓ। ਜੇ ਚੰਗੀ ਲੱਗੇ ਤਾਂ ਜਰੂਰ ਕਮੈਂਟ ਕਰਕੇ ਦੱਸਿਓ। ਵੀਰ ਰਾਜਵੀਰ ਜਵੰਦਾ ਬੜਾ ਚੰਗਾ ਏ ਬੰਦਾ, ਕਰਦਾ ਸਭਨਾਂ ਦੇ ਨਾਲ ਪਿਆਰ, ਪਰ ਅੱਜ ਬੈੱਡ ਤੇ ਪਿਆ ਬਿਮਾਰ। ਉੱਠ ਤੇਰੇ ਤੋਂ ਗਾਣਾ ਸੁਣਨਾ, ਉੱਠ ਤੇਰੇ ਤੋਂ ਗਾਣਾ ਸੁਣਨਾ, ਸਾਨੂੰ ਬੜੀ ਤੇਰੇ ਤੋਂ ਆਸ, ਤੂੰ ਉੱਠੇਗਾ, ਤੂੰ ਉੱਠੇਗਾ, ਸਾਡੀ ਰੱਬ ਘਰ ਹੈ ਅਰਦਾਸ, ਸਾਡੀ ਰੱਬ ਘਰ ਹੈ ਅਰਦਾਸ। ਗਾਣਾ ਤੇਰੇ ਤੋਂ ਹੈ ਸੁਣਨਾ, ਗਾਣਾ ਤੇਰੇ ਤੋਂ ਹੈ ਸੁਣਨਾ ਮਜ਼੍ਹਬੀ ਜੱਟਾਂ ਦਾ। ਜਿਹੜਾ ਗਾਣਾ ਇਹਨੇ ਗਾਇਆ ਸੀ ਪਿੱਛੇ ਜਿਹਾ, ਬਹੁਤ ਪਿਆਰਾ, ਬੜਾ ਉਹਨੂੰ ਸਾਰੇ ਲੋਕਾਂ ਨੇ ਬੜਾ ਪਿਆਰ ਦਿੱਤਾ ਵਾ। ਗਾਣਾ ਤੇਰੇ ਤੋਂ ਹੈ ਸੁਣਨਾ ਮਜ਼੍ਹਬੀ ਜੱਟਾਂ ਦਾ, ਜੋ ਤੂੰ ਗਾਇਆ ਖਰਾ ਹੀ ਗਾਇਆ, ਜੋ ਕੁਝ ਵੀ ਤੂੰ ਗਾਇਆ ਬਹੁਤ ਸੋਹਣਾ ਗਾਇਆ, ਜੋ ਤੂੰ ਗਾਇਆ ਖਰਾ ਹੀ ਗਾਇਆ, ਜੱਟਾਂ ਨਾਲ ਸਾਡਾ ਰੌਲਾ ਕੀ ਏ ਵੱਟਾਂ ਦਾ, ਨਾ ਵੱਟਾਂ ਦਾ ਨਾ ਹੱਟਾਂ ਦਾ। ਜੋ ਤੂੰ ਇਹ ਪਿਆਰ ਦਿਖਾਇਆ, ਜੋ ਸਾਂਝ ਪਾਈ ਹੈ, ਉਹਦਾ ਉਹਦਾ ਕੋਈ ਮੁੱਲ ਨਹੀਂ। ਤੇਰੇ ਵਰਗੇ ਮੁੜ ਮੁੜ ਮਿੱਤਰਾ ਆਉਂਦੇ ਨਹੀਂ, ਤੇਰੇ ਵਰਗੇ ਮੁੜ ਮੁੜ ਮਿੱਤਰਾ ਆਉਂਦੇ ਨਹੀਂ। ਕੰਤੇ ਨੂੰ ਬੜਾ ਗਹਿਰਾ ਸਦਮਾ, ਇਸ ਵੀਰ ਕੁਲਵੰਤ ਸਿੰਘ ਨੂੰ ਬਹੁਤ ਦੁੱਖ ਲੱਗਾ ਕਿ ਜੇ ਇਹੋ ਜਿਹੇ ਮਿੱਤਰ ਮੁੜ ਮੁੜ ਨਹੀਂ ਆਉਂਦੇ। ਕੰਤੇ ਨੂੰ ਬੜਾ ਗਹਿਰਾ ਸਦਮਾ ਤੇਰੇ ਲੱਗੀਆਂ ਸੱਟਾਂ ਦਾ, ਤੇਰੇ ਲੱਗੀਆਂ ਸੱਟਾਂ ਦਾ। ਸੋ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਆ, ਬੇਨਤੀ ਕਿ ਸੱਚੇ ਪਾਤਸ਼ਾਹ ਵੀਰ ਨੂੰ ਐਸਾ ਚਮਤਕਾਰ ਕਰ ਕਿ ਵੀਰ ਰਾਜਵੀਰ ਜਵੰਦਾ ਉੱਠ ਕੇ ਆਪਣੇ ਪਰਿਵਾਰ ਦੇ ਵਿੱਚ ਤੰਦਰੁਸਤੀ ਦੇ ਨਾਲ ਜਾਵੇ ਤੇ ਅੱਗੇ ਵਾਂਗੂ ਜੋ ਵੀ ਉਹ ਗਾਉਂਦਾ ਵਾ, ਬਹੁਤ ਸੋਹਣਾ ਗਾਉਂਦਾ ਵਾ, ਤੇ ਸਾਰਿਆਂ ਨਾਲ ਮਤਲਬ ਬੈਠ ਕੇ ਤਾਂ ਸਟੇਜਾਂ ਲਾਵੇ। ਮਤਲਬ ਪਰਮਾਤਮਾ ਕਿਰਪਾ ਕਰੇ ਉਸ ਵੀਰ ਤੇ। ਅਰਦਾਸ ਆ ਸਾਡੀ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ।